ਫਗਵਾੜਾ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਪੁਲਿਸ ਚੋਰਾਂ ਨੂੰ ਫੜਨ ਦੇ ਵਿੱਚ ਹੋ ਰਹੀ ਹੈ ਨਾਕਾਮ। ਹੁਣ ਫਗਵਾੜਾ ਸ਼ਹਿਰ ਦੇ ਆਸ-ਪਾਸ ਦੇ ਇਲਾਕੇ ਵਿੱਚ ਚੋਰੀ ਦੀਆਂ ਘਟਨਾਵਾਂ ਦਿਨੋਂ-ਦਿਨ ਵੱਧਦੀਆਂ ਦਿਖਾਈ ਦੇ ਰਹੀਆਂ ਹਨ। ਚੋਰਾਂ ਦੀਆਂ ਆਏ ਦਿਨ ਗਤੀਵਿਧੀਆਂ ਤੋਂ ਇਲਾਕੇ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਥਾਣਾ ਸਦਰ ਦੇ ਇਲਾਕੇ ਵਿੱਚ ਪੈਂਦੇ ਹੁਸ਼ਿਆਰਪੁਰ ਰੋਡ ਉੱਤੇ ਸਥਿਤ ਇੱਕ ਫੈਕਟਰੀ ਨੂੰ ਬੀਤੀ ਰਾਤ ਚੋਰਾਂ ਨੇ ਬਣਾਇਆ ਨਿਸ਼ਾਨਾ। ਫੈਕਟਰੀ ਅੰਦਰ ਪਏ ਤਕਰੀਬਨ ਸੱਤ ਲੱਖ ਰੁਪਏ ਦੇ ਐਕਸਲ ਲੈ ਕੇ ਚੋਰ ਹੋਏ ਰਫੂ ਚੱਕਰ। ਸਾਰੀ ਘਟਨਾ ਦੀ ਜਾਣਕਾਰੀ ਦਿੰਦੇ ਫੈਕਟਰੀ ਮਾਲਕ ਭੁਪਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੀ ਫੈਕਟਰੀ ਹੁਸ਼ਿਆਰਪੁਰ ਰੋਡ ਨਜ਼ਦੀਕ ਖੁਰਮਪੁਰਾ ਤੇ ਸ਼ਾਹੀ ਗਲੋਬਲ ਦੇ ਨਾਂ ਦੇ ਉੱਤੇ ਹੈ। ਉਹਨਾਂ ਦੀ ਫੈਕਟਰੀ ਜਿੱਥੇ ਤਕਰੀਬਨ ਢਾਈ ਵਜੇ ਦੇ ਦਰਮਿਆਨ ਬੇਖੌਫ ਚੋਰ ਇੱਕ ਗੱਡੀ ਲੈ ਕੇ ਸਵਾਰ ਹੋ ਕੇ ਆਏ ਹਨ ਅਤੇ ਫੈਕਟਰੀ ਦੇ ਗੇਟ ਨੂੰ ਲੱਗੇ ਜਿੰਦਰਾ ਤੋੜ ਕੇ ਅੰਦਰ ਦਾਖਲ ਹੁੰਦੇ ਹਨ ਅਤੇ ਫੈਕਟਰੀ ਅੰਦਰ ਪਏ ਐਕਸਲਾਂ ਵਿੱਚੋਂ ਕਰੀਬ ਢਾਈ ਸੌ ਐਕਸਲ ਗੱਡੀ ਵਿੱਚ ਲੋਡ ਕਰਕੇ ਉਸ ਜਗ੍ਹਾ ਤੋਂ ਫਰਾਰ ਹੋ ਜਾਂਦੇ ਹਨ। ਉਹਨਾਂ ਨੇ ਦੱਸਿਆ ਕਿ ਇਸ ਘਟਨਾ ਦੇ ਨਾਲ ਉਹਨਾਂ ਦਾ ਤਕਰੀਬਨ ਸੱਤ ਲੱਖ ਰੁਪਏ ਦਾ ਨੁਕਸਾਨ ਹੋ ਚੁੱਕਾ ਹੈ। ਅੱਗੇ ਜਾਣਕਾਰੀ ਦਿੰਦਿਆਂ ਹੋਏ ਉਹਨਾਂ ਨੇ ਕਿਹਾ ਕਿ ਇਸ ਘਟਨਾ ਦੀ ਸੂਚਨਾ ਥਾਣਾ ਸਦਰ ਪੁਲਿਸ ਨੂੰ ਦੇ ਦਿੱਤੀ ਗਈ ਹੈ। ਇਸੇ ਤਰ੍ਹਾਂ ਅੱਗੇ ਜਾਣਕਾਰੀ ਦਿੰਦੇ ਰਾਜਵਿੰਦਰ ਸਿੰਘ ਨੇ ਦੱਸਿਆ ਕਿ ਹੁਸ਼ਿਆਰਪੁਰ ਰੋਡ ਨਜ਼ਦੀਕ ਖੁਰਮਪੁਰਾ ਤੇ ਉਹਨਾਂ ਦੀ ਫੈਕਟਰੀ ਹੈ ਅਤੇ ਬੀਤੀ ਕੁਝ ਮਹੀਨੇ ਪਹਿਲਾਂ ਵੀ ਉਹਨਾਂ ਦੀ ਫੈਕਟਰੀ ਤੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਐਕਸਲ ਚੋਰੀ ਕੀਤੇ ਗਏ ਸਨ। ਉਹਨਾਂ ਨੇ ਕਿਹਾ ਕਿ ਉਸ ਵੇਲੇ ਇਹ ਸਾਰੀ ਘਟਨਾ ਦੀ ਜਾਣਕਾਰੀ ਵਿੱਚ ਥਾਣਾ ਸਦਰ ਦੇ ਲਿਖਤੀ ਰੂਪ ਵਿੱਚ ਦਿੱਤੀ ਗਈ ਸੀ। ਉਹਨਾਂ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦੇਣ ਦੇ ਬਾਵਜੂਦ ਵੀ ਪੁਲਿਸ ਉਕਤ ਚੋਰਾਂ ਨੂੰ ਕਾਬੂ ਕਰਨ ਵਿੱਚ ਅਸਫਲ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਬੀਤੀ ਰਾਤ ਬੇਖੌਫ ਚੋਰਾਂ ਨੇ ਉਹਨਾਂ ਦੀ ਗਵਾਂਢੀਆਂ ਦੀ ਫੈਕਟਰੀ ਨੂੰ ਨਿਸ਼ਾਨਾ ਬਣਾਇਆ ਹੈ। ਅੰਦਰ ਪਏ ਤਕਰੀਬਨ ਸੱਤ ਲੱਖ ਰੁਪਏ ਦੇ ਐਕਸਲ ਲੈ ਕੇ ਚੋਰ ਫਰਾਰ ਹੋ ਗਏ ਹਨ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇਲਾਕੇ ਵਿੱਚ ਵੱਧ ਰਹੀਆਂ ਚੋਰੀਆਂ ਨੂੰ ਵਾ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਲਈ ਰਾਤ ਦੇ ਸਮੇਂ ਪੁਲਿਸ ਪ੍ਰਸ਼ਾਸਨ ਵੱਲੋਂ ਗਸ਼ਤ ਵਧਾਈ ਜਾਵੇ ਅਤੇ ਰਾਤ ਦੇ ਸਮੇਂ ਘੁੰਮ ਰਹੇ ਭੈੜੇ ਅਨਸਰਾਂ ਨੂੰ ਕਾਬੂ ਕਰਕੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜੋ ਕਿ ਇਲਾਕੇ ਵਿੱਚ ਆਪਣੇ ਆਪ ਨੂੰ ਲੋਕ ਸੁਰੱਖਿਅਤ ਮਹਿਸੂਸ ਸਮਝ ਸਕਣ। ਅੱਗੇ ਜਾਣਕਾਰੀ ਦਿੰਦੇ ਹੋਏ ਫੈਕਟਰੀ ਮਾਲਕ ਨੇ ਅਤੇ ਆਸ-ਪਾਸ ਦੇ ਲੋਕਾਂ ਨੇ ਕੀ ਕੁਝ ਕਿਹਾ, ਦੇਖੋ ਪੂਰੀ ਇਸ ਖਬਰ ਨੂੰ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ये तो हम सुबह देखे।
ਆਇਆ ਮੈਂ।
हमने
ਲੋਕ ਕਿੱਥੇ ਆ ਯਾਰ?
ਉਹ ਲੋਕ ਹੈ ਹੀ ਨਹੀਂ ਯਾਰ,
वो, वो सब ले गया। देखते हैं, इसको भी बेंगा कर दिया भाजी इसको।
ਹੂੰ ਹੈਲੋ। ਹਾਂ, ਠੀਕ।
ਭੁਪਿੰਦਰ ਸਿੰਘ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਸਾਰਾ ਜਿਹੜਾ?
ਭਾਜੀ, ਰਾਤ ਅਸੀਂ ਨੌਂ ਵਜੇ ਕੰਮ ਤੋਂ ਗਏ ਆ ਰਾਤ ਇੱਥੇ, ਤੇ ਰਾਤ ਚੰਗੇ ਲੋਕ ਕਰਕੇ ਗਏ ਆ, ਫੈਕਟਰੀ ਸਾਰੀ ਲੋਕ ਕਰਕੇ। ਤੇ ਮੈਨੂੰ ਤਾਂ ਸਵੇਰੇ ਪਤਾ ਚੱਲਿਆ, ਮੈਂ ਘਰੇ ਸਵੇਰੇ ਪੰਜ ਵਜੇ ਫੋਨ ਗਿਆ ਬੰਦਿਆਂ ਦਾ ਵੀ ਐਦਾਂ ਕਰਕੇ ਸ਼ਟਰ ਟੁੱਟੇ ਪਏ ਦਾ। ਫਿਰ ਮੈਂ ਘਰੋਂ ਉੱਠ ਕੇ ਆਇਆ ਤੇ ਜਦ ਵੇਖਿਆ, ਸਾਰਾ ਸਮਾਨ ਚੈੱਕ ਕਰਾਇਆ ਤੇ ਦੋ ਸੌ ਪੰਤਾਲੀ ਪੀਸ ਐਕਸਲ ਚੱਕ ਕੇ ਗਏ ਆ ਰਾਤ।
ਤੇ ਕਿਹੜੇ ਰੋਡ ਤੇ ਫੈਕਟਰੀ ਆ, ਕੀ ਨਾਂ ਹੈ ਫੈਕਟਰੀ?
ਹੁਸ਼ਿਆਰਪੁਰ ਰੋਡ, ਖੂਰਮਪੁਰ ਤੇ ਮੇਨ ਹਾਈਵੇ ਤੇ ਫੈਕਟਰੀ ਹੈ।
ਹਾਂਜੀ।
ਅਤੇ ਕੋਈ ਕਿ ਕਿਸ ਨਾਂ ਦੇ ਉੱਪਰ ਇਹ ਫੈਕਟਰੀ?
ਕਿਸ ਨਾਮ ਤੋਂ ਫੈਕਟਰੀ ਹੈ ਇਹ?
ਸ਼ਾਹੀ ਗਲੋਬਲ ਇਨਫਰਾ ਪ੍ਰੋਜੈਕਟ, ਹਾਂਜੀ।
ਅਤੇ ਕੋਈ ਸੀ ਸੀ ਟੀ ਕੈਮਰੇ 'ਚ ਬੰਦੇ ਆਏ?
ਸੀਸੀ ਕੈਮਰਾ ਪਿੱਛੇ ਗਲੀ 'ਚ ਲੱਗਾ ਭਾਜੀ, ਦੂਰ ਆ ਥੋੜਾ, ਤੇ ਉਹ ਦੂਰੋਂ ਫੋਟੋ, ਗੱਡੀ ਦੀ ਫੋਟੋ ਛੋਟੀ ਹੈ, ਗੱਡੀ ਦੀ ਫੋਟੋ ਕੈਚ ਹੁੰਦੀ ਦਿਖਦੀ ਹੈ, ਹੋਰ ਕੁਝ ਨਹੀਂ।
ਹਾਂਜੀ।
ਤੇ ਕਿੰਨਾ
ਲਾਈਟਾਂ ਪਹਿਲਾਂ ਆਉਂਦੀਆਂ, ਲਾਈਟਾਂ ਭੰਨੀਆਂ ਇਹਨਾਂ ਦਾ।
ਲਗਭਗ ਸਰ ਕਿੰਨਾ ਕੁ ਨੁਕਸਾਨ ਹੋ ਗਿਆ?
ਲਗਭਗ ਸੱਤ ਲੱਖ ਦਾ ਕਰੀਬ ਕੰਪਨੀ ਦੇ ਹਿਸਾਬ ਨਾਲ ਨੁਕਸਾਨ।
ਇਹ ਸਾਰੇ ਐਕਸਲ ਹੀ ਲੈ ਕੇ ਗਏ ਆ ਵੀ ਹੋਰ ਵੀ ਕੋਈ ਸਮਾਨ?
ਹਾਂਜੀ, ਐਕਸਲ ਹੀ ਚੱਕਿਆ, ਹੋਰ ਕੁਝ ਸਮਾਨ ਨਹੀਂ ਚੱਕਿਆ।
ਕੋਈ ਆਪਾਂ ਚੌਂਕੀਦਾਰ ਵਗੈਰਾ ਰੱਖਿਆ ਇੱਥੇ?
ਬੰਦੇ ਸਾਡੇ ਫੈ- ਫੈਕਟਰੀ 'ਚ ਰਹਿੰਦੇ ਆ ਇੱਥੇ।
ਹਾਂਜੀ।
ਬੰਦੇ ਬਾਰਾਂ ਵਜੇ ਤੱਕ ਚੱਕਰ ਮਾਰਦੇ ਆ, ਇਹ ਵੇਰਵਾ ਢਾਈ ਵਜੇ ਦੇ ਰਾਤ ਦਾ।
ਅਤੇ ਬੰਦਿਆਂ ਨੂੰ ਪਤਾ ਨਹੀਂ ਲੱਗਾ?
ਨਹੀਂ ਪਤਾ ਲੱਗਾ, ਸਵੇਰੇ ਪੰਜ ਵਜੇ ਪਤਾ ਲੱਗਾ ਜਦੋਂ ਦੇਖਿਆ।
सर, ग्यारह बजे हम लोग जाते हैं।
ਹਾਂਜੀ।
ਨਹੀਂ, ਤੁਹਾਡੇ ਇੱਥੇ ਆਪਣੀ ਫੈਕਟਰੀ ਦੇ ਵਿੱਚ ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਲੱਗਿਆ ਆ, ਗਲੀ 'ਚ ਲੱਗਿਆ। ਹਾਂਜੀ
ਤੇ ਉਹਨਾਂ ਵਿੱਚ ਆਏ ਬੰਦੇ ਜਿਹੜੇ ਕੋਈ ਆਏ ਇੱਥੇ ਫੈਕਟਰੀ?
ਭਾਜੀ, ਇਹ ਦੂਰ ਹੈ ਕੈਮਰਾ ਥੋੜਾ ਜਿਹਾ, ਗਲੀ ਪੂਰੀ ਕੱਚ ਕੈਚ ਗੱਡੀ ਸ਼ੋਅ ਕਰਦੀ ਹੈ ਵੀ ਛੋਟੀ ਗੱਡੀ ਖੜੀ ਹੈ ਦੂਰ ਆ।
ਅਤੇ ਗੱਡੀ 'ਚ ਲੈ ਕੇ ਗਏ ਸਮਾਨ?
ਹਾਂਜੀ, ਗੱਡੀ 'ਚ ਲੱਗ।
ਤਕਰੀਬਨ ਕਿੰਨੇ ਕੁ ਐਕਸਲ ਲੈ ਗਏ ਇੱਥੋਂ?
ਦੋ ਸੌ ਪੰਤਾਲੀ ਪੀਸ ਹੈ ਭਾਜੀ।
ਟੋਟਲ ਪੀਸ ਕਿੰਨੇ ਪਏ ਸੀ ਇੱਥੇ ਲਗਭਗ ਆਈਡੀਆ?
ਟੋਟਲ ਤਾਂ ਹਜ਼ਾਰ ਪੀਸ ਹੋਏਗਾ, ਹਜ਼ਾਰ ਪੀਸ ਤੋਂ ਉੱਪਰ ਹੀ ਹੈ ਮਾਲ ਪਿਆ, ਸਟੋਕ ਸਾਡੇ ਕੋਲ ਪਿਆ ਰਹਿੰਦਾ ਮਾਲ ਤੇ।
ਤੇ ਪੁਲਿਸ ਨੂੰ ਦਿੱਤੀ ਸੂਚਨਾ ਤੁਸੀਂ?
ਹਾਂਜੀ ਹਾਂਜੀ
ਪੁਲਿਸ ਆਈ ਸੀ ਮੌਕੇ 'ਤੇ?
ਉਹ ਵੇਰਵਾ ਕਰਕੇ ਕਹਿੰਦੇ ਆ ਵੀ ਟਾਈਮ ਹੁਣ ਵੀ ਕਰਾ ਕੇ ਕਹਿੰਦੇ ਅਸੀਂ ਟਾਈਮ ਦੋ ਥੋੜ੍ਹੀ ਦੇਰ ਆਉਂਦੇ ਆ।
ਤੁਸੀਂ ਪੁਲਿਸ ਸ਼ਿਕਾਇਤ ਕੀਤੀ ਆ?
ਹਾਂਜੀ ਹਾਂਜੀ।
ਤੇ ਆਏ ਮੌਕੇ ਤੇ ਮੁਲਾਜ਼ਮ ਮੌਕਾ ਦੇ ਕੇ?
ਤੇ ਕਹਿੰਦੇ ਵੀ ਆ ਰਿਹਾ ਥੋੜਾ ਟਾਈਮ, ਉੱਥੇ ਥਾਣੇ 'ਚ ਵੀ ਆ ਰਿਹਾ ਸੀ। ਹਾਂਜੀ ਹਾਂਜੀ।
ਚੋਰੀਆਂ ਚੋਰੀਆਂ
ਸਰ, ਕੀ ਨਾਂ ਆਪਣਾ?
ਮੇਰਾ ਸਨੀ ਕੁਮਾਰ ਹੈ ਜੀ।
ਹਾਂਜੀ ਸਰ ਸਨੀ ਜੀ, ਕੀ ਮਾਮਲਾ ਕੀ ਹੈ ਸਾਰਾ ਜਿਹੜਾ ਅੱਜ ਹੁਸ਼ਿਆਰਪੁਰ ਰੋਡ ਦੇ ਫੈਕਟਰੀ ਦੇ ਉੱਪਰ ਖੜ੍ਹੇ ਹਾਂ?
ਅੱਜ ਭਾਜੀ ਸਵੇਰੇ ਤਕਰੀਬਨ ਨੌ ਦਸ ਵਜੇ ਮੈਨੂੰ ਭਾਜੀ ਹੁਣਾਂ ਦਾ ਫੋਨ ਗਿਆ। ਐਕਚੁਅਲੀ ਮੇਰੇ ਫਰੈਂਡ ਆ ਇਹ, ਅਤੇ ਇਹਨਾਂ ਦਾ ਫੋਨ ਆਇਆ ਵੀ ਇੱਦਾਂ ਇੱਦਾਂ ਕਰਕੇ ਚੋਰੀ ਹੋ ਗਈ ਆ। ਫਿਰ ਅਸੀਂ ਮੌਕੇ 'ਤੇ ਆਏ, ਜਦੋਂ ਦੇਖਿਆ ਤਾਂ ਦਰਵਾਜ਼ੇ ਦਾ ਪਹਿਲਾਂ ਉਹਨੇ ਲੋਕ ਤੋੜ ਕੇ ਲੋਕ ਤੋੜ ਕੇ ਬਾਅਦ 'ਚੋਂ ਉੱਧਰ ਸ਼ਟਰ ਖੋਲ੍ਹ ਕੇ ਅੰਦਰੋਂ ਅਤੇ ਐਕਸਲ ਚੋਰੀ ਕਰਕੇ ਲੈ ਗਏ ਆ। ਜੋ ਕਿ ਇਹ ਮਾਲ ਜਿਹੜਾ ਆ ਜੀ ਐਨ ਏ ਦਾ ਮਾਲ ਆ। ਜੀ ਐਨ ਏ ਤੋਂ ਅਸੀਂ ਲਿਆ ਕੇ ਇਹ ਭਾਜੀ ਹੁਣੀ ਉਹਨਾਂ ਨੂੰ ਤਿਆਰ ਕਰਕੇ ਜੋਬ ਵਰਕ ਕਰਦੇ ਆ ਜੀ ਐਨ ਏ ਦੀ। ਜੀ ਐਨ ਏ ਦਾ ਯਾਨੀ ਕਿ ਕੀਮਤੀ ਮਾਲ ਆ, ਮਹਿੰਗਾ ਐਕਸਲ ਸੀਗਾ।
ਸਰ, ਟੋਟਲ ਕਿੰਨਾ, ਮਤਲਬ ਕਿ ਟੋਟਲ ਐਕਸਲ ਕਿੰਨੇ ਸੀਗੇ
ਢਾਈ ਅਪਰੋਕਸੀਮੇਟ ਢਾਈ ਸੌ ਪੀਸ ਐਕਸਲ ਸੀਗਾ। ਹਾਂਜੀ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਭਾਜੀ ਹੁਣ ਕੰਪਨੀ ਦੇ ਹਿਸਾਬ ਨਾਲ ਤਾਂ ਛੇ ਸੱਤ ਲੱਖ ਦਾ ਨੁਕਸਾਨ ਆ। ਜਿਹੜਾ ਅਸੀਂ ਤਾਂ ਉਹਨਾਂ ਦਾ ਜੋਬ ਵਰਕ ਕਰਦੇ ਆ, ਉਹ ਸਾਨੂੰ ਜਿਹੜੀ ਆਈਟਮ ਦਿੰਦੇ ਆ, ਐਕਸਲ ਜਿਹੜਾ ਵੀ ਹੁੰਦਾ, ਟਰੈਕਟਰ ਦਾ ਹੁੰਦਾ, ਗੱਡੀਆਂ ਦਾ, ਜੋ ਵੀ ਹੁੰਦਾ, ਉਹ ਤਿਆਰ ਕਰਕੇ ਇਹ ਉਹਨਾਂ ਨੂੰ ਦੇ ਦਿੰਦੇ ਆ।
ਅਤੇ ਪੁ ਸਰ, ਕੋਈ ਫੈਕਟਰੀ 'ਚ ਕੈਮਰੇ ਵਗੈਰਾ ਲੱਗੇ?
ਕੈਮਰਾ ਭਾਜੀ ਇੱਕ ਉਹ ਲਾਸਟ ਗਲੀ 'ਚ ਲਾਸਟ 'ਤੇ ਲੱਗਾ ਆ, ਅਤੇ ਉਹ ਕੈਮਰਾ ਜਿੱਦਾਂ ਥੋੜ੍ਹਾ ਦੂਰੋਂ ਆ ਰਿਹਾ ਆ, ਉਹਦੇ ਵਿੱਚ ਬੰਦੇ ਆਏ ਆ ਗੱਡੀ ਲੈ ਕੇ,
ਗਲੀ 'ਚ ਲੱਗਾ ਬਾ।
ਇਹ
ਅਤੇ ਬਾਕੀ ਕੋਈ ਬੰਦਿਆਂ ਦੀ ਪਛਾਣ ਨਹੀਂ ਹੋਈ ਉਹ ਕੈਮਰੇ।
ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ?
ਪੁਲਿਸ 'ਚ ਹਾਂਜੀ ਨਾਲ ਗਏ ਸੀ ਨਾ, ਸ਼ਿਕਾਇਤ ਕਰਕੇ ਆਏ ਆ ਜੀ ਹੁਣੇ। ਉਹ ਕਹਿੰਦੇ ਆ ਗਏ ਅਸੀਂ ਘੰਟੇ ਕੁ ਤੱਕ।
ਅਤੇ ਕਿਸ ਰੋਡ ਦੇ ਉੱਪਰ ਦੁਕਾਨ ਹੈ ਇਹ, ਮਤਲਬ ਫੈਕਟਰੀ?
ਇਹ ਹੈਗੀ ਹੁਸ਼ਿਆਰਪੁਰ ਰੋਡ, ਜਿਹੜਾ ਮੇਨ ਹੁਸ਼ਿਆਰਪੁਰ ਰੋਡ ਆ, ਉੱਤੇ ਖੁਰਮਪੁਰ ਮੇਨ ਹਾਈਵੇ ਤੇ ਹੀ ਆ।
ਕਿਸ ਨਾਂ ਦੇ ਉੱਪਰ ਹੈ ਇਹ ਫੈਕਟਰੀ?
ਸ਼ਾਹੀ ਮੈਨੂਫੈਕਚਰਿੰਗ ਹੈ ਨਾਮ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਦਿਨ ਪਰ ਦਿਨ ਚੋਰੀਆਂ ਜਿਹੜੀਆਂ ਵਾਰਦਾਤਾਂ ਬਹੁਤ ਵਧੀ ਜਾ ਰਹੀਆਂ ਆ, ਅਤੇ ਪ੍ਰਸ਼ਾਸਨ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ, ਜਿਹੜੇ ਚੋਰ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਨਕੇਲ ਪਾਉਣੀ ਚਾਹੀਦੀ ਆ, ਕਿਉਂਕਿ ਦੇਖੋ ਕੰਪਨੀ ਦਾ ਮਾਲ ਆ, ਹੁਣ ਸਾਡੇ 'ਤੇ ਕਿੰਨਾ ਪ੍ਰੈਸ਼ਰ ਆ, ਉਹ ਨਾ ਉਹਨਾਂ ਲਈ ਵੇਚਣਾ, ਉਹਨੇ ਸਕ੍ਰੈਪ 'ਚ ਵੇਚ ਦੇਣਾ ਆ, ਲੱਖ ਦੋ ਲੱਖ ਦਾ ਹੋਊਗਾ। ਪ੍ਰਸ਼ਾਸਨ ਤੋਂ ਬਸ ਇਹੀ ਅਪੀਲ ਕਰਦੇ ਹਾਂ, ਜਲਦੀ ਤੋਂ ਜਲਦੀ ਚੋਰਾਂ ਨੂੰ ਫੜ ਕੇ ਅਤੇ ਸਾਡਾ ਜਿਹੜਾ ਮਾਲ ਫੜ ਹੋਇਆ ਜ਼ਬਤ ਸਾਨੂੰ ਵਾਪਸ ਕਰਾਇਆ।
ਮੈਂ ਰਾਜਵੰਤ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਫੈਕਟਰੀ ਦੇ ਬਾਹਰ ਖੜ੍ਹੇ ਆ?
ਅਸੀਂ ਖੁਰਮਪੁਰ ਸਾਡੀ ਫੈਕਟਰੀ ਹੈਗੀ ਆ ਚੌਹਾਨ ਐਂਟਰਪ੍ਰਾਈਜ਼ ਦੇ ਨਾਂ 'ਤੇ, ਨਾਲ ਸਾਡੇ ਹੈਗੇ ਵਾ ਸਰਦਾਰ ਭੁਪਿੰਦਰ ਸਿੰਘ ਹੋਣੀ, ਉਹਨਾਂ ਦੀ ਫੈਕਟਰੀ ਆ। ਅੱਜ ਤੋਂ ਛੇ ਮਹੀਨੇ ਪਹਿਲਾਂ ਸਾਡੇ ਫੈਕਟਰੀ ਦੇ ਵਿੱਚ ਜੀ ਐਨ ਏ ਦੇ ਐਕਸਲ ਚੋਰੀ ਹੋਏ ਸੀ ਅਤੇ ਅਸੀਂ ਥਾਣਾ ਦੇ ਵਿੱਚ ਪਰਚੀ ਅ, ਪਰਚਾ ਕਰਾਇਆ ਸੀ ਅਤੇ ਉਹਦੇ ਹਾਲੇ ਤੱਕ ਕਿਸੇ ਕਿਸਮ ਦੀ ਤਫਤੀਸ਼ ਹੋ ਕੇ ਕੋਈ ਵੈਰੀਫਿਕੇਸ਼ਨ ਨਹੀਂ ਨਿਕਲੀ। ਅਤੇ ਅੱਜ ਫੇਰ ਸਾਡੇ ਗੁਆਂਢੀਆਂ ਦੇ ਭੁਪਿੰਦਰ ਸਿੰਘ ਦੇ ਇਹ ਫੇਰ ਦੁਬਾਰਾ ਜੀ ਐਨ ਏ ਦੇ ਐਕਸਲ ਚੋਰੀ ਹੋ ਹੋ ਗਏ, ਜਿਹਦੀ ਕੀਮਤ ਘੱਟੋ ਘੱਟ ਹੀ ਇਸ ਵੇਲੇ ਪੰਜ ਚਾਰ ਲੱਖ ਰੁਪਈਆ ਹੈਗੀ ਆ। ਅਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਬਈ ਇੱਧਰਲੇ ਪਾਸੇ ਗਸ਼ਤ ਵਧਾਈ ਜਾਵੇ ਜਾਂ ਇਨ ਪੂਰਾ ਹਰ ਚੀਜ਼ ਦਾ ਕੰਟਰੋਲ ਕੀਤਾ ਜਾਵੇ, ਜਿਹੜੀ ਅਸੀਂ ਆਪਣੇ ਆਪ ਨੂੰ ਸੇਫ ਸਮਝ ਸਕੀਏ।
ਸ਼ਹਿਰ ਦੇ ਵਿੱਚ ਜਿੱਦਾਂ ਜੀ ਪਿੰਡਾਂ ਦੇ ਵਿੱਚ ਔਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਵਾ, ਅਤੇ ਪ੍ਰਸ਼ਾਸਨ ਦੇ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਸਰ?
ਹਾਂ, ਅਸੀਂ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਹਰ ਬੰਦੇ ਨੂੰ ਸਾਫ਼ ਸੁਥਰਾ ਹੋਣਾ ਚਾਹੀਦਾ, ਇੱਧਰੋਂ ਗਸ਼ਤ ਵਧਾਈ ਜਾਵੇ ਤਾਂ ਹੀ ਕੰਟਰੋਲ ਕੀਤਾ ਜਾ ਸਕਦਾ। ਜਿੰਨੇ
ਨਹੀਂ, ਰਾਤ ਦੇ ਸਮੇਂ ਪੁਲਿਸ ਦਾ ਇੱਧਰ ਗਸ਼ਤ ਵਗੈਰਾ ਹੁੰਦਾ, ਕਦੀ ਦੇਖਿਆ ਤੁਸੀਂ?
ਅਸੀਂ ਕ- ਕਦੀ ਕੋਈ ਗਸ਼ਤ ਬੰਦਾ ਕਿਸ ਟਾਈਮ 'ਤੇ ਇੱਧਰ ਹੁੰਦਾ ਨਹੀਂ ਦੇਖਿਆ ਹੈਗਾ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ, ਸੀ ਸੀ ਟੀ ਕੈਮਰਿਆਂ 'ਚ ਕੋਈ?
ਕੈਮਰਿਆਂ ਦੇ ਵਿੱਚ ਆਏ ਹੈਗੇ ਆ, ਪਰ ਫੋਟੋਆਂ ਕਲੀਅਰ ਨਹੀਂ ਹੈਗੀਆਂ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ ਤੁਸੀਂ?
ਉਹ ਪੁ- ਪੁਲਿਸ ਮਾਮਲੇ 'ਚ ਅਸੀਂ ਕੰਪਲੇਂਟ ਕਰ ਦਿੱਤੀ ਆ। ਅਸੀਂ ਜਿਨ ਨੇ ਹਾਲੇ ਤੱਕ ਕੋਈ ਨਹੀਂ ਆਇਆ।
ਤੇ ਹੁਣ ਆਏ ਪੁਲਿਸ ਮੁਲਾਜ਼ਮ ਆਏ ਮੌਕੇ 'ਤੇ?
ਆਪਣੇ ਡੇਢ ਘੰਟੇ ਤੋਂ ਉੱਤੇ ਹੋ ਗਿਆ ਸਾਨੂੰ ਕੰਪਲੇਂਟ ਕੀਤਿਆਂ ਨੂੰ ਵੀ। ਅਤੇ ਜਦੋਂ ਕਿ ਪੁਰਾਣੀ ਜੇ ਛੇ ਮਹੀਨੇ ਦੀ ਹੈਗੀ ਆ, ਉਹ ਵੀ ਹਾਲੇ ਕੋਈ ਇਹਨੇ ਨਹੀਂ ਲੱਭਿਆ, ਕੋਈ ਚੋਰੀ ਨਹੀਂ, ਪਹਿਲਾਂ ਨਹੀਂ ਲੱਭਿਆ ਹੈਗਾ।
ਪਹਿਲੀ ਚੋਰੀ ਵੀ ਟਰੇਸ ਹੋਈ ਹੈ ਕਿ ਨਹੀਂ ਹੋਈ?
कुमोद कुमार नाम है सर, कुमोद कुमार।
ਹਾਂਜੀ, हाँ, की क्या बात है जी यहाँ हुआ है?
सर यहाँ चोरी हो गया, मैंने सुबह मुझे पता चला तो हमको यहाँ पे हम आए तो एक गेट खुला हुआ था, मतलब एक कुंडा लगा था, ताला तोड़ दिया था। फिर हमने अंदर बढ़े, अंदर बढ़ने के बाद जब हम उधर गए तो देखे शटर तनी ऊपर करके ऐसे छोड़ दिया है। बाद में वहाँ पे देखे हम पीस नहीं है वहाँ पे, पीस जब नहीं था तो मुझे पता चला ये लगता पीस चोरी।
कितने पीस गुम हुए?
टोटल दो सौ पैंतालीस चोरी हुआ है।
दो सौ पंताली चोर।
जी सर।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ?
लगभग सर साढ़े छः लाख, छः लाख से प्लस होगा सर।
ਛੇ ਲੱਖ ਸੇ ਉੱਪਰ। ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ?
सर सरदार जी बाबू को बोले थे, बाबू बोले कंप्लेन तो किए हैं पर अभी तक आए नहीं है।
वो ढाई तीन बजे तक आता।
ਤੇ ਕੋਈ ਸੀਸੀਟੀ ਕੈਮਰੇ 'ਚ ਆਏ ਵਿਅਕਤੀ?
जी।
ਸੀਸੀਟੀ ਕੈਮਰਿਆਂ ਵਿੱਚ ਆਏ ਕੋਈ ਵਿਅਕਤੀ ਕੈਮਰਿਆਂ ਦੇ ਵਿੱਚ?
जी, व्यक्ति पहचान नहीं आ रहा है क्योंकि कैमरा थोड़ा दूर है और लाइट भी ऑफ कर दिया उसने, पहले लाइट तोड़ दिया है।
कितने आदमी थे?
सर, सीसीटीवी कैमरा में तो एक बंदे दिखा रहा है।
ਤੇ किस रोड पर है ये कारखाना?
ये होशियारपुर रोड पे है सर।
किस नाम पे है?
Shahi global.
Sahil?
Shahi global project private limited.